ਨਾਮ ਜਗਦੀਪ ਕੌਰ।
ਇਹ ਕਿਹੜਾ ਪਿੰਡ?
ਵੈਰੋਵਾਲ ਬਾਵਿਆਂ।
ਕੀ ਕਹੋਗੇ, ਜਿਹੜੇ ਅੱਜ ਤੁਸੀਂ ਪਿੰਡ ਦੇ ਮੌਜੂਦਾ ਸਰਪੰਚ ਹੋਣ ਦੇ ਨਾਤੇ ਜਿਹੜਾ ਨਿਵੇਕਲਾ ਉਪਰਾਲਾ ਕੀਤਾ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੇ ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਮੈਨੂੰ ਇਸ ਪਿੰਡ ਨੇ ਬਹੁਤ ਮਾਣ ਬਖਸ਼ਿਆ ਨਾ। ਜੋ ਵੀ ਬੱਚਿਆਂ ਦੀ ਮੰਗ ਸੀ ਪੇਰੈਂਟਸ ਦੀ ਕਿ ਸਾਨੂੰ ਬੱਚਿਆਂ ਨੂੰ ਦੂਰ ਜਾਣਾ ਪੈਂਦਾ ਸੀ, ਉਹ ਸਭ ਪਿੰਡ ਦੇ ਸਹਿਯੋਗ ਨਾਲ ਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਅੱਜ ਬੱਚਿਆਂ ਨੂੰ ਸਮਰਪਿਤ ਕੀਤੀ ਗਈ ਟਰਾਲੀ।
ਕਿੰਨੀਆਂ ਕੁ ਬੱਚੀਆਂ ਜਿਹੜੀਆਂ ਜਾਂਦੀਆਂ ਸੀ ਸਕੂਲੇ?
ਵੀਰੇ, 60-65 ਦੇ ਕਰੀਬ ਬੱਚੀਆਂ ਜਾਂਦੀਆਂ ਸੀ ਪੈਦਲ।
ਕਿੰਨੀ ਕੁ ਦੂਰ ਜਾਣਾ ਪੈਂਦਾ ਸੀ ਸਕੂਲ?
2 ਕਿਲੋਮੀਟਰ।
ਤੇ ਇਹ ਜਿਹੜਾ ਤੁਸੀਂ ਉਪਰਾਲਾ ਕੀਤਾ ਹੈ, ਕੀ ਕਹਿਣਾ ਚਾਹੋਗੇ? ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਸਰਪੰਚਾਂ ਨੂੰ?
ਹਾਂਜੀ ਵੀਰ ਜੀ, ਇਹ ਜਿਨ੍ਹਾਂ ਦੇ ਜਿਹੜੇ ਜਿਹੜੇ ਪਿੰਡਾਂ 'ਚ ਬੱਚੇ ਜਿਵੇਂ ਦੂਰ ਜਾਂਦੇ ਪੜ੍ਹਨ ਸਰਕਾਰੀ ਸਕੂਲ, ਉਹਨਾਂ ਨੂੰ ਪਿੰਡਾਂ ਵਾਲੇ ਪੰਚਾਇਤਾਂ ਨੂੰ ਚਾਹੀਦਾ ਵਾ ਕਿ ਆਪਣੇ ਬੱਚਿਆਂ ਦੀ ਸੇਫਟੀ ਨੂੰ ਮੁੱਖ ਰੱਖਦੇ ਹੋਏ ਉਹਨਾਂ ਵਾਸਤੇ ਕੋਈ ਪ੍ਰਬੰਧ ਕਰਨਾ ਚਾਹੀਦਾ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਕਿਹੜਾ ਪਿੰਡ?
ਪਿੰਡ ਵੈਰੋਵਾਲ ਬਾਵਿਆਂ। ਮੇਰੇ ਪਤਨੀ ਜਗਦੀਪ ਕੌਰ ਨੇ, ਸਰਪੰਚ ਨੇ ਮੌਜੂਦਾ ਪਿੰਡ ਦੇ। ਔਰ ਅਸੀਂ ਸਾਡੇ ਪਿੰਡ ਦੀਆਂ ਜਿਹੜੀਆਂ ਬੱਚੀਆਂ ਸੀਗੀਆਂ, ਉਹ 2 ਕਿਲੋਮੀਟਰ ਦੂਰ ਸਰਕਾਰੀ ਸਕੂਲ ਹੈ, ਸਾਰੀਆਂ ਪੈਦਲ ਜਾਂਦੀਆਂ ਸੀ। ਔਰ ਕੁਝ ਪੇਰੈਂਟਸ ਜਿਹੜੇ ਆ, ਉਹ ਆਪੋ ਆਪਣੇ ਤਰੀਕੇ ਨਾਲ ਬੜੇ ਮੁਸ਼ਕਲ ਨਾਲ ਸਮਾਂ ਕੱਢ ਕੇ ਉਹਨਾਂ ਨੂੰ ਛੱਡ ਕੇ ਵੀ ਆਉਂਦੇ ਸੀ, ਲੈ ਕੇ ਵੀ ਆਉਂਦੇ ਸੀ। ਸੋ ਸਾਡੇ ਕੋਲ ਪੰਚਾਇਤ ਫੰਡ ਸੀਗਾ, ਅਸੀਂ ਉਹਦੇ ਤੇ ਵਿਚਾਰ ਕੀਤਾ ਕਿ ਅਸੀਂ ਇੱਕ ਟਰੈਕਟਰ ਟਰਾਲੀ ਖਰੀਦਣਾ ਹੈ ਜਿਹਦਾ ਪਿੰਡ ਦਾ ਕੂੜਾ ਇਕੱਠਾ ਕਰਨ ਵਾਸਤੇ। ਜਦੋਂ ਇਹ ਅਸੀਂ ਪਲਾਨ ਬਣਾਇਆ ਤੇ ਸਾਡੇ ਬਹੁਤ ਸਾਰੇ ਸਹਿਯੋਗੀ ਸੱਜਣ ਹੈ, ਕੁਝ ਐਨਆਰਆਈਜ਼ ਵੀਰ ਨੇ, ਜਿਨ੍ਹਾਂ ਨੇ ਸਾਨੂੰ ਇਹ ਵੀ ਨਾਲ ਸਲਾਹ ਦਿੱਤੀ ਕਿ ਇਹਨਾਂ ਬੱਚਿਆਂ ਵਾਸਤੇ ਪ੍ਰਬੰਧ ਕਰੋ। ਤੇ ਸਾਡੇ ਕੋਲ ਇੰਨਾ ਪੰਚਾਇਤ ਫੰਡ ਹੈ ਨਹੀਂ ਸੀ ਅਸੀਂ ਕੁਝ ਕਰ ਪਾਉਂਦੇ, ਤੇ ਫਿਰ ਸਾਰਿਆਂ ਨੇ ਯੋਗਦਾਨ ਪਾ ਕੇ ਇਹ ਟਰਾਲੀ ਬੱਸ ਜਿਹੜੀ ਮੈਟਰੋ ਟਾਈਪ ਆ, ਇਹ ਸਾਨੂੰ ਖਰੀਦ ਕੇ ਦਿੱਤੀ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਤੇ ਹੁਣ ਅਸੀਂ ਇਹ ਬੱਚੇ ਜਿਹੜੇ ਆ ਸਵੇਰੇ ਸਕੂਲੇ ਆਪ ਛੱਡ ਕੇ ਆਇਆ ਕਰਾਂਗੇ ਤੇ ਦੁਪਹਿਰ ਨੂੰ ਛੁੱਟੀ ਦੌਰਾਨ ਲੈ ਕੇ ਆਇਆ ਕਰਾਂਗੇ। ਔਰ ਇਸ ਤੋਂ ਬਾਅਦ ਸਾਡੇ ਸਪੋਰਟਸ ਵਾਲੇ ਬੱਚੇ ਨੇ, 30-35 ਬੱਚੇ, ਕੁੜੀਆਂ ਮੁੰਡੇ, ਜਿਹੜੇ ਹਾਕੀ ਖੇਡਦੇ ਨੇ। ਗਰਾਊਂਡ ਸਾਡੀ ਥੋੜ੍ਹੀ ਜਿਹੀ ਦੂਰ ਹੈ, ਪਿੰਡ ਦੀ ਗਰਾਊਂਡ ਅਜੇ ਅੰਡਰ ਕੰਸਟਰਕਸ਼ਨ ਹੈ ਔਰ ਖਡੂਰ ਸਾਹਿਬ 6 ਕਿਲੋਮੀਟਰ ਹੈ। ਉਹ ਬੱਚੇ ਉੱਥੇ ਜਾਂਦੇ ਨੇ ਆਪੋ ਆਪਣੇ ਤਰੀਕੇ ਨਾਲ, ਤੇ ਉਹ ਵੀ ਬੱਚੇ ਅਸੀਂ ਹੁਣ ਸ਼ਾਮ ਨੂੰ ਗਰਾਊਂਡ ਤੱਕ ਲੈ ਕੇ ਜਾਇਆ ਕਰਾਂਗੇ ਔਰ ਗਰਾਊਂਡ ਤੋਂ ਵਾਪਸ ਲੈ ਕੇ ਵੀ ਆਇਆ ਕਰਾਂਗੇ।
ਕਿ ਕਿੰਨੀਆਂ ਕੁ ਬੱਚੀਆਂ ਜਿਹੜੀਆਂ ਜਾਂਦੀਆਂ ਸੀ ਪੈਦਲ? ਅਕਸਰ ਦੇਖਿਆ ਜਾਵੇ ਤਾਂ ਇਹ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਮਾਪੇ ਮਤਲਬ ਅਫੋਰਡ ਨਹੀਂ ਕਰ ਸਕਦੇ ਵੱਡੇ ਸਕੂਲਾਂ 'ਚ, ਮਤਲਬ ਗਰੀਬ ਪਰਿਵਾਰ ਦੀਆਂ ਬੱਚੀਆਂ ਜਾਂਦੀਆਂ, ਤੇ ਅੱਜ ਫਿਰ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ ਹੈ, ਇਹ ਕੀ ਕਹਿਣਾ ਚਾਹੋਗੇ?
ਇਹ ਤਕਰੀਬਨ 60 ਦੇ ਕਰੀਬ ਸਾਡੀਆਂ ਬੱਚੀਆਂ ਵਾ ਜਿਹੜੀਆਂ 2 ਕਿਲੋਮੀਟਰ ਪੈਦਲ ਚੱਲ ਕੇ ਜਾਂਦੀਆਂ ਸੀ। ਰਸਤੇ 'ਚ ਉਹਨਾਂ ਨੂੰ ਬੜੇ ਪ੍ਰਕਾਰ ਦੀਆਂ ਮੌਸਮ ਦੀ ਮਾਰ ਵੀ ਪੈਂਦੀ ਸੀ, ਹੋਰ ਵੀ ਟ੍ਰੈਫਿਕ ਦੇ ਜੋ ਰਸ਼ ਹੁੰਦਾ, ਉਹਦੇ ਨਾਲ ਵੀ ਜੂਝਣਾ ਪੈਂਦਾ ਸੀ, ਹੋਰ ਕਈ ਪ੍ਰਕਾਰ ਦੀਆਂ ਸਮੱਸਿਆਵਾਂ ਸੀਗੀਆਂ। ਉਹਦੇ ਮੱਦੇਨਜ਼ਰ ਅਸੀਂ ਸ਼ੁਰੂ ਕੀਤਾ ਔਰ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਅੱਜ ਗੁੱਡ ਫੀਲ ਹੋ ਰਿਹਾ। ਤੁਸੀਂ ਉਹਨਾਂ ਤੋਂ, ਉਸ ਬੱਚਿਆਂ ਤੋਂ ਸੁਣਿਆ ਵੀ ਹੈ, ਸੁਣ ਵੀ ਲਓਗੇ, ਤੇ ਪੇਰੈਂਟਸ ਤੇ ਪਿੰਡ ਨਗਰ ਸਾਰਾ ਖੁਸ਼ ਹੈ ਇਸ ਚੀਜ਼ ਤੋਂ ਕਿ ਇਹ ਬਹੁਤ ਹੀ ਵਧੀਆ ਚੀਜ਼ ਸੀਗੀ। ਇਹ ਸਾਰੇ ਪਿੰਡਾਂ 'ਚ ਜਿੱਥੇ ਵੀ ਸਰਕਾਰੀ ਸਕੂਲਾਂ ਦੇ ਬੱਚੇ ਦੂਰ ਦੁਰਾਡੇ ਤੱਕ ਪੈਦਲ ਜਾਂਦੇ ਨੇ ਜਾਂ ਕਿਸੇ ਤਰੀਕੇ ਨਾਲ, ਉੱਥੇ ਹਰ ਪੰਚਾਇਤ ਦਾ ਫਰਜ਼ ਬਣਦਾ ਹੈ ਕੋਈ ਇਦਾਂ ਦਾ ਪ੍ਰਬੰਧ ਉਹਨਾਂ ਲਈ ਕਰੇ।
ਮੇਰਾ ਨਾਮ ਬਲਾਕ ਪ੍ਰਧਾਨ ਨਿਰਮਲ ਸਿੰਘ ਹੈ।
ਅਸੀਂ ਅੱਜ ਪਿੰਡ ਵੈਰੋਵਾਲ ਬਾਵਿਆਂ ਦੇ ਵਿੱਚ ਇਸ ਸਮੇਂ ਖੜ੍ਹੇ ਹਾਂ ਤੇ ਅਸੀਂ ਇਹ ਕਹਿਣਾ ਚਾਹਾਂਗੇ ਕਿ ਇੱਥੋਂ ਦੇ ਜਿੰਨਾ ਨਿਵੇਕਲਾ ਪਿੰਡ ਆ, ਕੁਛ NRI, ਕੁਛ ਗ੍ਰਾਮ ਪੰਚਾਇਤ, ਸਾਡੇ ਸਰਪੰਚ ਸਾਹਿਬ, ਜਿਨ੍ਹਾਂ ਨੇ ਨਿਵੇਕਲਾ ਕਦਮ ਕੀਤਾ, ਅਸੀਂ ਸਭ ਤੋਂ ਪਹਿਲਾਂ ਨਾ ਸ਼ਲਾਘਾਯੋਗ ਕਵਾਂਗੇ, ਇਹਨਾਂ ਨੂੰ ਮੁਬਾਰਕਾਂ ਸਾਰੇ ਪਿੰਡ ਨੂੰ ਦਿੰਦੇ ਹਾਂ ਕਿ ਇਹੋ ਜਿਹਾ ਕਦਮ ਸਾਰੇ ਪਿੰਡਾਂ ਨੂੰ ਹੀ ਚੁੱਕਣਾ ਚਾਹੀਦਾ ਕਿ ਜਿਹੜੀਆਂ ਬੱਚੀਆਂ ਬੜੇ ਸਮੇਂ ਤੋਂ ਗਰਮੀ ਦੇ ਵਿੱਚ, ਬਾਰਿਸ਼ ਵਿੱਚ ਇੱਥੋਂ ਤਕਰੀਬਨ 2 ਕਿਲੋਮੀਟਰ ਪਿੰਡ ਵੈਰੋਵਾਲ ਥਾਣੇ ਵਾਲੇ ਵਿੱਚ ਜਿੱਥੇ ਸਕੂਲ ਆ, ਗਰਲ ਸਕੂਲ ਆ, ਉੱਥੇ ਜਾਂਦੀਆਂ ਸੀ, ਉਹਨਾਂ ਨੂੰ ਆਉਣ ਵਾਸਤੇ ਮੁਸ਼ਕਲ ਆਉਂਦੀ ਸੀ, ਜਿਹੜਾ ਕਿ ਪਿੰਡ ਨੇ ਸੋਚ ਕੇ ਗ੍ਰਾਮ ਪੰਚਾਇਤ ਵਿੱਚ ਫੰਡ ਪੂਰਾ ਨਾ ਹੋਣ ਕਾਰਨ ਵੀ ਪਿੰਡ ਨੇ ਸਾਥ ਦਿੱਤਾ, NRI ਵੀਰਾਂ ਨੇ ਸਾਥ ਦਿੱਤਾ ਤੇ ਸਾਥ ਦੇ ਕੇ ਇਹ ਨਿਵੇਕਲਾ ਕਦਮ ਕੀਤਾ ਕਿ ਹੁਣ ਸਰਪੰਚ ਸਾਹਿਬ ਦੇ ਪਤੀ ਸਾਹਿਬ ਜਸਬੀਰ ਸਿੰਘ ਨੇ ਵੀ ਇੱਥੇ ਬਾਈਟ ਤੇ ਦੱਸਿਆ ਕਿ ਮਤਲਬ ਇਹਨਾਂ ਨੂੰ ਵਾਸਤੇ ਵੀ ਕਾਰਜ ਕੀਤਾ ਤੇ ਜੇ ਬਜ਼ੁਰਗ ਹੈ ਸਾਡੇ, ਉਹਨਾਂ ਨੂੰ ਯਾਤਰਾ ਵੀ ਕਰਵਾਈ ਜਾਵੇਗੀ ਤੇ ਜਿਹੜੇ ਹਾਕੀ ਵਾਸਤੇ ਪਲੇਅਰ ਖਡੂਰ ਸਾਹਿਬ ਜਾਂਦੇ ਆ, ਉਹਨਾਂ ਵਾਸਤੇ ਵੀ ਇਹਨਾਂ ਬੱਸ ਰਾਹੀਂ ਉਹਨਾਂ ਨੂੰ ਭੇਜਿਆ ਜਾਵੇਗਾ। ਮੈਂ ਬਲਾਕ ਪ੍ਰਧਾਨ ਹੋਣ ਦੇ ਨਾਤੇ ਸਾਰੇ ਪਿੰਡ ਨੂੰ ਅਤੇ ਸਾਰੀ ਟੀਮ ਨੂੰ, ਜਿਹੜੀ ਆਮ ਪਾਰਟੀ ਦੀ ਟੀਮ ਆ, ਸ਼ਲਾਘਾਯੋਗ ਕਦਮ, ਸਭ ਤੋਂ ਵੱਡਾ ਇਹ ਸ਼ਲਾਘਾਯੋਗ ਕਦਮ ਇਹਨਾਂ ਕੀਤਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਕੰਮ ਕੀਤਾ ਵਾ, ਇਹ ਸਾਰੇ ਪਿੰਡ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਹਰਪਾਲ ਸਿੰਘ ਜੀ, ਪਿੰਡ ਵੈਰੋਵਾਲ ਬਾਵਿਆਂ, 6 ਨੰਬਰ ਮੈਂਬਰ ਪੰਚਾਇਤ, ਵਾਰਡ ਨੰਬਰ 6। ਹਾਂਜੀ, ਇਹ ਜੀ ਮਤਲਬ ਜਦੋਂ ਆਪਾਂ ਇਲੈਕਸ਼ਨ ਦੇ ਵਿੱਚ ਵੀ ਆਪਾਂ ਜਾਂਦੇ ਰਹੇ ਹਾਂ ਸਾਰਿਆਂ ਦੇ ਕੋਲ, ਉਦੋਂ ਵੀ ਇਹ ਸਾਰੇ ਪਰਿਵਾਰਾਂ ਦੀ ਮੰਗ ਸੀਗੀ ਵੀ ਇਹ ਜਿਹੜਾ ਵਾ ਮਤਲਬ ਬੱਚਿਆਂ ਨੂੰ ਉੱਥੇ ਸਕੂਲ ਲੈ ਕੇ ਜਾਣ ਵਾਪਸ ਆਉਣ ਦਾ ਉਹ ਪ੍ਰੋਬਲਮ ਜ਼ਿਆਦਾ ਬਹੁਤ ਪਰਿਵਾਰਾਂ ਨੂੰ ਆਉਂਦੀ ਸੀ ਤੇ ਉਹਦੀ ਮੰਗ ਸੀਗੀ ਤੇ ਉਹ ਮੰਗ ਨੂੰ ਅੱਜ ਪੂਰਾ ਕੀਤਾ ਗਿਆ ਜੀ। ਤੇ ਇਹ ਪੰਚਾਇਤ ਵੱਲੋਂ ਨਾਲ ਸਹਿਯੋਗ ਲੈ ਕੇ NRI ਵੀਰਾਂ ਦਾ ਤੇ ਇਹ ਜਿਹੜੀ ਟਰਾਲੀ ਬੱਚਿਆਂ ਵਾਲੀ ਸਕੂਲ ਵਾਲੀ ਤਿਆਰ ਕੀਤੀ ਗਈ ਆ ਤੇ ਉਹ ਅੱਜ ਆਪਾਂ ਪੰਚਾਇਤ ਨੇ, ਸਮੁੱਚੇ ਨਗਰ ਨੇ ਹਰੀ ਝੰਡੀ ਵਿਖਾ ਕੇ ਉਹਨੂੰ ਰਵਾਨਾ ਕੀਤਾ ਵਾ। ਤੇ ਮੈਂ ਆਸ ਕਰਦਾ ਵੀ ਇਸ ਤੋਂ ਪਰਿਵਾਰ ਸਾਰੇ ਜਿਹੜੇ ਉਹ ਖੁਸ਼ ਹੋਣਗੇ ਤੇ ਬੱਚਿਆਂ ਦੀ ਸੇਫਟੀ ਜਿਹੜੀ ਆ ਤੇ ਉਹ ਬਣੀ ਰਹੂਗੀ।
ਮੇਰਾ ਨਾਮ ਅਰਸ਼ਦੀਪ ਕੌਰ ਹੈ।
ਅੱਛਾ, ਕੀ ਕਹੋਗੇ ਅੱਜ ਇਹ ਜਿਹੜਾ ਤੁਹਾਡੇ ਪਿੰਡ ਦੀ ਪੰਚਾਇਤ ਵੱਲੋਂ ਉਪਰਾਲਾ ਕੀਤਾ ਗਿਆ, ਅੱਗੇ ਤੁਸੀਂ ਤੁਰ ਕੇ ਜਾਂਦੇ ਹੋ?
ਅਸੀਂ ਕਹਿੰਦੇ ਹਾਂ ਵੀ ਸਾਨੂੰ ਅੱਜ ਦੀ ਪੰਚਾਇਤ ਨੇ ਵੀ ਸਾਨੂੰ ਵੈਨ ਲਗਾ ਕੇ ਦਿੱਤੀ ਹੈ, ਨਾਲ NIR ਵੀਰ ਨੇ। ਅਸੀਂ 2 ਕਿਲੋਮੀਟਰ ਤੁਰ ਕੇ ਜਾਂਦੀਆਂ ਹੁੰਦੀਆਂ ਸੀ, ਇਸ ਕਰਕੇ ਉਹਨਾਂ ਨੇ ਸਾਨੂੰ ਵੈਨ ਲਗਾ ਦਿੱਤੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀਆਂ ਵਾਂ।
ਅੱਗੇ ਜਦੋਂ ਤੁਰ ਕੇ ਜਾਂਦੀਆਂ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਬਹੁਤ ਜ਼ਿਆਦਾ। ਅੱਗੇ ਇੱਥੇ ਜਦੋਂ ਜਾਈਦਾ, ਸੜਕ 'ਚ ਪਾਣੀ ਖਲੋਤਾ ਹੁੰਦਾ ਸੀ, ਬਹੁਤ ਔਖਾ ਤੁਰ ਕੇ ਜਾਣਾ ਪੈਂਦਾ ਹੁੰਦਾ ਸੀ। ਹੁਣ ਸਾਨੂੰ ਇਹਨਾਂ ਨੇ ਗੱਡੀ ਲਗਵਾਤੀ ਹੈ, ਇਸ ਕਰਕੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ, ਪਿੰਡ ਦੀ ਸਰਪੰਚ ਦਾ ਤੇ NIR ਵੀਰ ਦਾ।
ਕੀ ਨਾਮ?
ਮੇਰਾ ਨਾਮ ਆਂਚਲਪ੍ਰੀਤ ਕੌਰ ਹੈ।
ਕਿਹੜਾ ਪਿੰਡ?
ਮੈਂ ਵੈਰੋਵਾਲ ਬਾਵਿਆਂ ਦੀ ਰਹਿਣ ਵਾਸੀ ਹਾਂ। ਇਹ ਪੰਚਾਇਤ ਨੇ ਸਾਨੂੰ ਵੈਨ ਲਵਾ ਕੇ ਦਿੱਤੀ ਆ। ਪਹਿਲਾਂ ਅਸੀਂ 2 ਕਿਲੋਮੀਟਰ ਵੈਰੋਵਾਲ ਪਿੰਡ ਤੁਰ ਕੇ ਜਾਂਦੀਆਂ ਸੀ, ਸਾਨੂੰ ਬਹੁਤ ਦਿੱਕਤਾਂ ਆਉਂਦੀਆਂ ਸੀ, ਬਹੁਤ ਜ਼ਿਆਦਾ ਧੁੱਪ ਹੁੰਦੀ ਸੀ, ਅਸੀਂ ਥੱਕ ਜਾਂਦੀਆਂ ਸੀ। ਹੁਣ ਅਸੀਂ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਵੈਨ ਲਗਾ ਕੇ ਦਿੱਤੀ।
ਕੀ ਨਾਮ?
ਮੇਰਾ ਨਾਮ ਸਨਾਦੀਪ ਕੌਰ ਹੈ।
ਕਿਹੜਾ ਪਿੰਡ?
ਵੈਰੋਵਾਲ ਬਾਵਿਆਂ।
ਕੀ ਕਹੋਗੇ ਅੱਜ ਇਹ ਜਿਹੜੀ ਵੈਨ ਦਾ ਉਪਰਾਲਾ ਕੀਤਾ ਗਿਆ ਤੁਹਾਡੇ ਲਈ?
ਪਹਿਲਾਂ ਅਸੀਂ ਜਾਂਦੇ ਨਹੀਂ ਸਕੂਲ ਤੇ 2 ਕਿਲੋਮੀਟਰ ਦੂਰ ਤੁਰ ਕੇ, ਤੇ ਪਹਿਲਾਂ ਨੂੰ ਬਾਰਿਸ਼ ਆਉਂਦੀ ਸੀ ਤੇ ਅਸੀਂ ਭਿੱਜ ਜਾਂਦੇ ਸੀ ਕਈ ਵਾਰ। ਆਹ ਜਿਹੜਾ ਸੜਕ ਤੇ ਪਾਣੀ ਆ, ਉਹ ਵੀ ਹੈਗਾ, ਭਰਿਆ ਸੀ। ਤੇ ਆਹ ਜਿਹੜੇ NRI ਵੀਰਾਂ ਨੇ ਸਹਿਯੋਗ ਕੀਤਾ ਵਾ ਤੇ ਸਾਨੂੰ ਵੈਨ ਲਵਾ ਕੇ ਦਿੱਤੀ ਹੈ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।